ਅਤੇ ਸਪੀਕਰ ਕੁਲਤਾਰ ਸੰਧਵਾ ਨੇ ਡੀਜੀਪੀ ਨੂੰ ਤਲਬ ਕੀਤਾ ਮੰਗਲਵਾਰ ਨੂੰ ਡੀਜੀਪੀ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਕੋਟਕਪੂਰਾ ਦੇ ਇੱਕ ਐਸਆਈ ਦੇ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਗਈ ਹੈ ਦੱਸਦੇ ਕਿ ਐਸਆਈ ਤੇ ਪ੍ਰਚਾਰ ਦੇ ਇਲਜ਼ਾਮ ਲੱਗੇ ਗਏ ਨੇ ਇਸੇ ਕਰਕੇ ਰਿਪੋਰਟ ਮੰਗੀ ਗਈ ਹੈ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਪੀਕਰ ਤੋਂ ਲਾਰੈਂਸ ਦਾ ਇੰਟਰਵਿਊ ਕਰਾਉਣ ਵਾਲੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਤਲਬ ਕਰਨ ਦੀ ਗੱਲ ਆਖੀ ਗਈ ਹੈ ਗੌਰਵਾਲੇ ਮਾਮਲੇ ਤੇ ਬੋਲੇ ਨੇ ਹਰਪਾਲ ਸਿੰਘ ਚੀਮਾ ਸਰਕਾਰ ਨੇ ਕੋਰਟ ਦੇ ਵਿੱਚ ਕੇਸ ਹੋਣ ਦਾ ਹਵਾਲਾ ਦਿੱਤਾ ਹੈ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼ ਜਿਹੜਾ ਜਦੋਂ ਬਾੜ ਖੇਤ ਨੂੰ ਖਾਣ ਲੱਗ ਪਏ ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ ਐਫਆਈਆ ਨੰਬਰ 180 ਪੁਲਿਸ ਸਟੇਸ਼ਨ ਸਿਟੀ ਕੋਡ ਪੂਰਾ ਤੇ ਇਸ ਸਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ 'ਚ 311 ਦੀ ਕਾਰਵਾਈ ਉਹਦੇ 'ਚ ਕਰ ਸਕਦੇ ਆ ਨਹੀਂ ਕਰ ਸਕਦੇ ਉਹਦੇ ਦੀ ਉਹਦੀ ਪੂਰੀ ਕਾਰਵਾਈ ਲੈ ਕੇ ਆਉਣ ਔਰ ਇੱਕ ਗੱਲ ਉਹਦੇ 'ਚ ਹੋਰ ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ ਇਹ ਜਿਹੜੀ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ ਜਿਹੜੀ ਰਿਪੋਰਟ ਗਈ ਆ ਇਹ ਸੇ ਐਫ ਆਈ ਆਰ ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟਿਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ ਐਫ ਆਈ ਆਰ ਹੋਈ ਆ ਗੱਲ ਹੋਈ ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ 1 ਮਿੰਟ ਜੀ 1 ਮਿੰਟ ਮੈਂ ਅੱਜ ਤੇ ਲੈ ਲੀਏ ਜੀ ਇਸ ਤੇ ਲੈ ਲੀਏ ਜੀ ਫਿਰ ਆਪਾਂ ਦੇਖ ਲਾਂਗੇ ਜੀ ਜੀ ਥੈਂਕ ਯੂ ਬਹੁਤ ਅੱਛਾ ਕਦਮ ਤੁਸੀਂ ਉਠਾ ਰਹੇ ਹੋ ਜੀ ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵੇਚੀ ਰੱਖ ਲੀਏ ਉਸ ਅਫਸਰ ਦੀ ਕਾਰਵਾਈ ਵੇਚੀ ਪਈ ਹੈ ਨਾ ਜੀ ਇੱਥੇ ਧਿਆਨ ਹੀ ਨਹੀਂ ਕਰਦੇ ਇੱਧਰ ਮਾਨਯੋਗ ਸਪੀਕਰ ਸਾਹਿਬ ਅੱਜ ਇੰਨੇ ਚੰਗੇ ਹੋ ਜੀ ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ ਬਲੈਕ ਸ਼ੀਪ ਨੇ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਹੈ ਕਈ ਸਾਲਾਂ ਤੋਂ ਬਾਅਦ ਦੇ ਹਾਕਿਆਂ ਤੋਂ ਬਾਅਦ ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ ਜਿਨੇ ਆਪਣਾ ਫੋਨ ਦਿੱਤਾ ਐਨਾ ਬੰਜਰ ਗੁਨਾਹ ਕਰ ਕੀਤਾ ਉਸ ਨੂੰ ਵੀ ਇਸ ਦੇ ਵਿੱਚ ਹੀ ਇਸੇ ਤੁਹਾਡੀ ਤਮਿਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ ਚੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਨੇ ਇੱਕ ਮਿੰਟ ਪਲੀਜ਼ ਮਾਰਜੋਕ ਸਪੀਕਰ ਸਾਹਿਬ ਤੁਹਾਡੇ ਕੋਲੇ ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ ਤੁਸੀਂ ਕਿਸੇ ਵੀ ਅਫੀਸਰ ਤੋਂ ਕੋਈ ਵੀ ਰਿਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ ਬੁਲਾ ਸਕਦੇ ਹੋ ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਔਰ ਦੂਸਰਾ ਜਿਹੜਾ ਹਿੱਡਰ ਆਫ ਦਿ ਆਪੋਜੀਸ਼ਨ ਨੇ ਮਸਲਾ ਉਠਾਇਆਗਾ ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ ਸੋ ਮੈਟਰ ਸਬਜੁਡਾਈਸ ਹੈ ਸਾਨੂੰ ਇਹਦੇ ਤੇ ਮੈਂ ਸੰਬੰਧ ਨਾਲ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ ਆਨਰੇਬਲ ਹਾਈ ਕੋਰਟ ਜਿਹੜੀ ਆ ਹਾਈ ਕੋਰਟ ਉਹਦੇ ਤੇ ਪਲੀਜ਼ ਹਾਈ ਕੋਰਟ ਦੇ ਅੰਦਰ ਮਾਮਲਾ ਹਾਈ ਆਨਰੇਬਲ ਪਲੀਜ਼ ਪਲੀਜ਼ ਹਾਈ ਕੋਰਟ ਜਿਹੜੀ ਆ ਆਨਰੇਬਲ ਹਾਈ ਕੋਰਟ ਮੈਂ ਮੈਂ ਤੁਹਾਡਾ ਨਹੀਂ ਕਰਨਾ ਮਾਰਮ ਚੀਮਾ ਸਾਹਿਬ ਅੱਜ ਨਹੀਂ ਲੈਣੀ ਹੈ ਉਹਨਾਂ ਦੀ ਕਿਉਂਕਿ ਮਾਮਲਾ ਮਾਮਲਾ ਮੈਂ ਤੇ ਰੂਲਿੰਗ ਦੇ ਦਿੰਦਾ ਡਾਟਡ ਪੰਜਾਬ ਉਹ ਸਟੇਟ ਦੇ ਅੰਦਰ ਮੈਂ ਤੇ ਰੂਲਿੰਗ ਦੇ ਦਿੰਦਾ Rajasthan ਵੀ ਆਉਂਦਾਗਾ ਉਹ ਸਟੇਟ ਚ Rajasthan ਵੀ ਆਉਂਦਾਗਾ ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਦੀਦਾ ਥੈਂਕ ਯੂ ਜੀ ਜਿਹੜੇ ਵੀ ਮਾਮਲੇ ਮਾਨਯੋਗ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ ਸਾਡੇ ਜਿਹੜੇ ਕਾਨੂੰਨ ਐ ਉਹ ਇਹ ਕਹਿੰਦੇ ਵੀ ਵਿਧਾਨ ਸਭਾ ਚ ਡਿਸਕਸ ਨਹੀਂ ਹੁੰਦੇ